ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਲਾਤਕਾਰੀ ਪਖੰਡੀ ਬੂਗਨਾ ਸਾਧ ਸਰੂਪ ਸਿੰਘ ਹੈ ਚੰਡੀਗੜ੍ਹ ਵਾਲਾ, ਉਹਦੀ ਵਿਗੜੀ ਹੋਈ ਔਲਾਦ, ਉਹਦਾ ਬੇਟਾ, ਮੈਂ ਨਾਂ ਨਹੀਂ ਲੈਣਾ ਉਸ ਗੰਦੀ ਕਤੀੜ ਦਾ, ਉਹ ਕੈਨੇਡਾ ਬੈਠਾ। ਇੱਕ ਪਹਿਲਾਂ ਵੀਡੀਓ ਵਾਇਰਲ ਕੀਤੀ ਸੀ ਤੇ ਉਹ ਉਹਦਾ ਹੀ ਸਾਥੀ ਹੈ, ਗੋਲ ਦਮਾਲਾ ਬੰਨ੍ਹਿਆ ਹੋਇਆ ਪੀਲਾ। ਕਹਿੰਦੇ ਅਸੀਂ ਬਰੈਂਪਟਨ ਦੇ ਵਿੱਚ ਬਾਬਾ ਦੀਪ ਸਿੰਘ ਦਾ ਅਸਥਾਨ ਬਣਾਉਣਾ, ਜਿਹਦੇ ਤੇ ਬਾਰਾਂ ਲੱਖ ਡਾਲਰ ਲੱਗਣਾ। ਤੇ ਜਿਹੜਾ ਪੇਟੀਐਮ ਦਾ ਹੁੰਦਾ ਨਹੀਂ ਸਕਰੀਨਸ਼ਾਟ, ਜਿਹਨੂੰ ਅਸੀਂ ਕਹਿੰਦੇ ਆ ਪੈਸੇ ਪਾਉਣ ਵਾਸਤੇ, ਉਹ ਦਿੱਤਾ ਹੋਇਆ ਉਹਨਾਂ ਨੇ ਕਿ ਤੁਸੀਂ ਇੱਥੇ ਪੇਟੀਐਮ ਕਰੋ। ਬਾਰਾਂ ਲੱਖ ਡਾਲਰ ਕੈਨੇਡਾ ਦਾ ਘੱਟੋ ਘੱਟ ਮੇਰੇ ਹਿਸਾਬ ਨਾਲ ਸਾਢੇ ਸੱਤ ਕਰੋੜ, ਪੌਣੇ ਅੱਠ ਕਰੋੜ ਇੰਡੀਆ ਦਾ ਬਣਦਾ। ਇੰਨੇ ਪੈਸੇ ਅਸੀਂ ਕਹਿੰਦੇ ਇਕੱਠੇ ਕਰਨੇ ਆ, ਫਿਰ ਅਸੀਂ ਅਸਥਾਨ ਬਣਾਵਾਂਗੇ। ਮਤਲਬ ਪਹਿਲਾਂ ਇੰਨੇ ਪੈਸੇ ਇਕੱਠੇ ਹੋ ਜਾਣ, ਫਿਰ ਅਸੀਂ ਬਾਬਾ ਦੀਪ ਸਿੰਘ ਦਾ ਅਸਥਾਨ ਬਣਾਵਾਂਗੇ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਸੁਣਿਓ ਧਿਆਨ ਦੇ ਨਾਲ। ਜਿਹੜੀ ਇਹ ਚੋਲਿਆਂ ਵਾਲੀ ਚਿੱਟੀ ਸਿਉਂਖ ਹੈਗੀ ਆ ਨਾ, ਜਿਹੜੀ ਸਾਡੀ ਸਿੱਖ ਵਿਰਾਸਤ ਸੀ, ਜਿਹੜੇ ਵੱਡੇ ਵੱਡੇ ਸਾਡੇ ਯਾਦਗਾਰੀ ਸਿੱਖ ਕੌਮ ਦੇ ਅਸਥਾਨ ਸੀ, ਵੱਡੀਆਂ ਵੱਡੀਆਂ ਡਿਉਢੀਆਂ ਸੀ, ਗੁਰੂ ਸਾਹਿਬਾਨਾਂ ਵੇਲੇ ਦੀਆਂ ਕੋਈ ਨਿਸ਼ਾਨੀਆਂ ਸੀ, ਉਹ ਕਾਰ ਸੇਵਾ ਦੇ ਨਾਂ ਤੇ ਸਭ ਇਹਨਾਂ ਨੇ ਖਤਮ ਕਰ ਦਿੱਤੀਆਂ। ਇਹਨਾਂ ਨੇ ਨੀਹਾਂ ਵੀ ਇੰਨੀਆਂ ਇੰਨੀਆਂ ਡੂੰਘੀਆਂ ਪੁੱਟੀਆਂ ਨੇ, ਜੇ ਤੁਸੀਂ ਲੈਬੋਰਟਰੀ ਰਾਹੀਂ ਉਹ ਮਿੱਟੀ ਚੈੱਕ ਕਰਾਓਗੇ ਨਾ, ਉਹ ਇਹਨਾਂ ਨੇ ਸਭ ਕੁਝ ਜਿਹੜਾ ਰਿਕਾਰਡ ਸੀ ਖਤਮ ਕਰਤਾ, ਕਿਉਂਕਿ ਜਦੋਂ ਨੀਹਾਂ ਡੂੰਘੀਆਂ ਪੱਟ ਦਿੱਤੀਆਂ, ਖਤਮ ਕਰਤਾ। ਨਹੀਂ ਤੁਸੀਂ ਮਿੱਟੀ ਵੀ ਚੈੱਕ ਕਰਵਾ ਸਕਦੇ ਹੋ ਨੀਂਹ ਦੀ ਕਿ ਇਹ ਮਕਾਨ ਕਿੰਨੇ ਸਾਲ ਪੁਰਾਣਾ ਹੈ, ਇਹ ਬਿਲਡਿੰਗ ਕਿੰਨੇ ਸਾਲ ਪੁਰਾਣੀ ਹੈ। ਇਹ ਸਭ ਕੁਝ ਇਹਨਾਂ ਨੇ ਖਤਮ ਕਰਤਾ। ਹੁਣ ਇਹ ਜਿਹੜੀ ਚਿੱਟੀ ਸਿਉਂਖ ਹੈ ਨਾ, ਹੁਣ ਇਹਨਾਂ ਨੇ ਵਿਦੇਸ਼ਾਂ ਦਾ ਰੁਖ ਕਰ ਲਿਆ। ਕੋਈ ਕੈਨੇਡਾ ਜਾ ਬੈਠਾ, ਕੋਈ ਅਮਰੀਕਾ ਜਾ ਬੈਠਾ, ਜਿੱਥੇ ਵੀ ਲੋੜ ਲੱਗੇ ਜਾ ਬੈਠੇ। ਤੇ ਜਦੋਂ ਤੁਸੀਂ ਬਾਬੇ ਨਾਨਕ ਦੀ ਗੱਲ ਕਰਦੇ ਹੋ, ਇਹਨਾਂ ਕੋਲੇ ਬਾਬੇ ਨਾਨਕ ਦਾ ਫਲਸਫਾ ਇੱਕ ਪਰਸੈਂਟ ਵੀ ਹੈ ਨਹੀਂ। ਤੁਸੀਂ ਇਹਨਾਂ ਦੇ ਜਿਹੜੇ ਬੈਡਰੂਮ ਨੇ ਜਿੱਥੇ ਰਹਿੰਦੇ ਨੇ, ਉੱਥੇ ਜਾ ਕੇ ਕੋਈ ਫੋਟੋ ਦੇਖੋ, ਜਾਂ ਤਾਂ ਮਾਲਾ ਫੜੀ ਕਿਸੇ ਬਾਬੇ ਦੀ ਫੋਟੋ ਹੋ, ਜਾਂ ਬਾਬੇ ਨਾਨਕ ਦੀ ਫੋਟੋ ਵੀ ਜਿੱਥੇ ਚੋਲਾ ਪਾਇਆ ਹੁੰਦਾ ਭਗਵਾਨ, ਜਾਂ ਗਲ ਵਿੱਚ ਮਾਲਾ ਪਾਈ ਹੁੰਦੀ ਹੈ ਤੇ ਸਿਰ ਤੇ ਮਾਲਾ ਲਪੇਟੀ ਹੁੰਦੀ ਹੈ, ਉਹ ਫੋਟੋ ਹੁੰਦੀ ਹੈ। ਤੇ ਜਿੱਥੇ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਖੇਤੀ ਕੀਤੀ ਹੈ, ਭਾਵੇਂ ਕਰਤਾਰਪੁਰ ਹੋਵੇ, ਭਾਵੇਂ ਰਾਏ ਭਾਈ ਦੀ ਤਲਵੰਡੀ ਹੋਵੇ, ਉਹ ਫੋਟੋ ਨਹੀਂ ਦਿਖਾਈ ਇਹਨਾਂ ਨੇ ਅੱਜ ਤੱਕ ਜਿੱਥੇ ਬਾਬੇ ਨਾਨਕ ਨੇ ਹਲ ਜੋੜਿਆ ਹੋਵੇ। ਕਿਉਂ ਨਹੀਂ ਦਿਖਾਈ? ਕਿਉਂਕਿ ਉਹਨਾਂ ਨੇ ਕਿਰਤ ਕਰਨ ਵਾਸਤੇ ਕਿਹਾ ਸੀ, ਇਹ ਵਿਹਲੜ ਨੇ। ਪਹਿਲਾਂ ਬਾਬਾ ਦੀਪ ਸਿੰਘ ਦੇ ਨਾਂ ਤੇ ਜਿਹੜਾ ਸ਼ਹੀਦਾਂ ਗੁਰਦੁਆਰਾ ਹੈਗਾ ਅੰਮ੍ਰਿਤਸਰ ਸਾਹਿਬ ਵਿਖੇ, ਉੱਥੇ ਚਲਾ ਲਿਆ ਚੁਪਹਿਰੇ ਦੇ ਨਾਂ ਤੇ, ਤੇ ਹੁਣ ਉਹੀ ਇਹਨਾਂ ਨੇ ਜਿਹੜਾ ਬਿਜ਼ਨਸ ਸੀ ਇਹ ਫੋਰਨ ਕੰਟਰੀ ਕੈਨੇਡਾ ਲੈ ਗਏ। ਬਰੈਂਪਟਨ ਦੇ ਵਿੱਚ ਨਾ ਜੇ ਤੁਸੀਂ ਗੁਰਦੁਆਰੇ ਗਿਣਨੇ ਹੋਣ, ਜਿਹੜੇ ਮੈਂ ਦੇਖਿਆ ਤਕਰੀਬਨ ਤਕਰੀਬਨ ਲਗਭਗ ਅਠਾਰਾਂ ਉੱਨੀ ਗੁਰਦੁਆਰੇ ਆ ਉੱਥੇ ਇਕੱਲੇ ਬਰੈਂਪਟਨ ਦੇ ਵਿੱਚ। ਜੇ ਪੂਰੀ ਟੋਰਾਂਟੋ ਵੀ ਦੇਖਣੇ ਹੋਣਗੇ ਤਾਂ ਦੋ ਸੌ ਗੁਰਦੁਆਰਾ ਹੋਊ। ਬਹੁਤੇ ਤਾਂ ਇਹੋ ਜਿਹੇ ਮਲੰਗ ਘਰ ਦੇ ਵਿੱਚ ਰਜਿਸਟ੍ਰੇਸ਼ਨ ਇਹਨਾਂ ਨੇ ਕਰਵਾਈ ਹੋਈ ਹੈ ਗੌਰਮੈਂਟ ਦੇ ਕੋਲੋਂ, ਲੈਟਰ ਪੈਡ ਲਿਆ ਹੋਇਆ, ਉੱਥੇ ਬੰਦੇ ਸਪਾਂਸਰ ਕਰਕੇ ਬੁਲਾ ਲੈਂਦੇ ਆ, ਲੈ ਕੇ ਪੰਦਰਾਂ ਵੀਹ ਲੱਖ ਰੁਪਏ ਪੱਕਾ ਕਰਾ ਦਿੰਦੇ ਆ। ਤੇ ਹੁਣ ਇਹ ਜਿਹੜਾ ਸਰੂਪ ਸਿੰਘ ਬਾਬੇ ਦਾ ਬੇਟਾ ਹੈ ਤੇ ਇਹਨੇ ਤੇ ਕਿਹਦੇ ਨਾਲ ਹੋਰ ਹੈ, ਕਹਿੰਦੇ ਬਰੈਂਪਟਨ ਦੇ ਵਿੱਚ ਗੁਰਦੁਆਰਾ ਬਣਾਉਣਾ ਹੈ, ਜਿੱਥੇ ਪਹਿਲੀ ਛਿੱਤਰੋ ਛਿੱਤਰੀ ਕਮੇਟੀਆਂ ਵਾਲੇ ਹੋ ਜਾਂਦੇ, ਜਿੱਥੇ ਪਹਿਲੀ ਡਰੱਗੀ ਵੱਸਦੇ ਆ, ਜਿਨ੍ਹਾਂ ਦੇ ਕੋਲੇ ਵੱਡੀਆਂ ਗੱਡੀਆਂ ਨੇ ਨਾ ਕੈਨੇਡਾ ਦੇ ਵਿੱਚ ਦੋ ਦੋ ਲੱਖ ਡਾਲਰ ਦੀਆਂ, ਲੱਖ ਲੱਖ ਡਾਲਰ ਦੀਆਂ, ਜਿਨ੍ਹਾਂ ਕੋਲੇ ਦੋ ਦੋ ਮਿਲੀਅਨ ਦੇ ਘਰ ਨੇ ਨਾ ਉੱਥੇ, ਬਹੁਤੇ ਲੋਕ ਉਹਨਾਂ ਵਿੱਚੋਂ ਡਰੱਗ ਵੇਚਣ ਵਾਲਾ ਵਾਲੇ ਨੇ। ਤੇ ਹੁਣ ਇਹ ਕਹਿੰਦੇ ਬਰੈਂਪਟਨ ਦੇ ਵਿੱਚ ਅਸੀਂ ਗੁਰਦੁਆਰਾ ਬਣਾਉਣਾ ਹੈ ਬਾਬਾ ਦੀਪ ਸਿੰਘ ਦੇ ਨਾਂ ਤੇ। ਮੈਂ ਇੱਕ ਬੇਨਤੀ ਕਰਨੀ ਹੈ, ਜਿਨ੍ਹਾਂ ਦੇ ਦਿਮਾਗ ਵਿੱਚ ਜਾਂ ਜਿਨ੍ਹਾਂ ਦੇ ਸਿਰ ਤੇ ਧਰਮ ਦਾ ਗਲਬਾ ਪਾਇਆ ਹੋਇਆ ਨਾ, ਇਹ ਇੱਕ ਡਰ ਪੈਦਾ ਕੀਤਾ ਗਿਆ ਕਿ ਪਤਾ ਨਹੀਂ ਨਿੰਦਿਆ ਕਰਨ ਦੇ ਨਾਲ ਕੀ ਹੋ ਜੂ, ਕਿਸੇ ਮਹਾਂਪੁਰਖ ਦੀ ਨਿੰਦਿਆ ਨਹੀਂ ਕਰਨੀ। ਇਹਨਾਂ ਵਿੱਚ ਕੋਈ ਮਹਾਂਪੁਰਖ ਨਹੀਂ। ਜੇ ਕਿਸੇ ਦੇ ਦਿਮਾਗ ਵਿੱਚ ਇਹ ਚੱਲਦਾ ਹੋਵੇ ਇਹ ਨਿੰਦਿਆ ਨਿੰਦਿਆ ਨਹੀਂ, ਇਹ ਸੱਚਾਈ ਹੈ। ਜੇ ਇਹਨਾਂ ਕੋਲ ਕੋਈ ਸ਼ਕਤੀ ਹੋਵੇ ਤਾਂ ਮੈਨੂੰ ਕਰ ਦੇਣ ਜੋ ਕੁਛ ਕਰਨਾ। ਮੈਂ ਹੁਣ ਤੁਹਾਨੂੰ ਲਾਸਟ ਦੀ ਗੱਲ ਦੱਸਣੀ ਹੈ। ਕੈਨੇਡਾ ਵਾਲਿਓ, ਤੁਸੀਂ ਕਿਸ਼ਤਾਂ ਤੇ ਘਰ ਲਏ ਨੇ, ਤੁਹਾਨੂੰ ਪਤਾ ਹੈ ਕਿੱਦਾਂ ਤੁਸੀਂ ਪਹਿਲਾਂ ਅਠਾਰਾਂ ਅਠਾਰਾਂ, ਉੱਨੀ ਉੱਨੀ, ਵੀਹ ਵੀਹ ਘੰਟੇ ਕੰਮ ਕਰਕੇ ਆਪਣਾ ਕਾਰੋਬਾਰ ਖੜ੍ਹਾ ਕੀਤਾ ਹੈ। ਤੁਹਾਡੀ ਕਿਰਤ ਹੈ, ਇੱਕ ਇੱਕ ਡਾਲਰ ਵੀ ਤੁਹਾਡੇ ਲਈ ਬੜਾ ਕੀਮਤੀ ਹੈ। ਜਿਹੜੇ ਇਹ ਵਿਹਲੜ ਇੰਡੀਆ ਤੋਂ ਜਾ ਕੇ ਤੁਹਾਡੇ ਕੋਲੋਂ ਇੰਨੀ ਮੰਗ ਕਰਦੇ ਨੇ ਕਿ ਬਾਰਾਂ ਲੱਖ ਡਾਲਰ ਚਾਹੀਦਾ, ਅਸੀਂ ਸਥਾਨ ਬਣਾਉਣਾ, ਇਹਨਾਂ ਦੀ ਜੁੱਤੀ ਫੇਰੋ ਫੜ ਕੇ। ਤੇ ਨਹੀਂ ਚੇਤੇ ਰੱਖਿਓ, ਜਿੱਦਾਂ ਇਹਨਾਂ ਨੇ ਪੰਜਾਬ ਦੇ ਵਿੱਚ ਗੰਦ ਪਾਇਆ ਗੁਰਦੁਆਰੇ ਨੂੰ ਬਿਜ਼ਨਸ ਬਣਾ ਕੇ, ਉੱਦਾਂ ਹੀ ਇਹ ਧਰਮ ਦੇ ਨਾਂ ਤੇ ਗੁਰਦੁਆਰੇ ਬਣਾ ਕੇ ਕੈਨੇਡਾ ਵਿੱਚ ਵੀ ਗੰਦ ਪਾਉਣਗੇ। ਵੈਸੇ ਤਾਂ ਕੈਨੇਡਾ ਗੌਰਮੈਂਟ ਨੇ ਹੁਣ ਅੱਖ ਖੋਲ੍ਹੀ ਹੈ, ਜਦੋਂ ਵੀ ਏਅਰਪੋਰਟ ਤੇ ਇਹ ਐਂਟਰ ਹੁੰਦੇ ਨੇ ਉਦੋਂ ਪੁੱਛਗਿੱਛ ਹੁੰਦੀ ਆ, ਦੇਖ ਲੈਂਦੇ ਨੇ ਕਰਤੂਤਾਂ ਇਹਨਾਂ ਦੀਆਂ, ਬੈਕਗ੍ਰਾਉਂਡ ਕੱਢ ਕੇ ਦੇਖਦੇ ਨੇ ਕਿ ਇੰਡੀਆ ਵਿੱਚ ਕੀ ਕੀਤਾ ਇਹਨਾਂ ਨੇ ਤੇ ਕੈਨੇਡਾ ਜਾ ਕੇ ਕਿਹੜੀਆਂ ਮੱਲਾਂ ਮਾਰਨਗੇ, ਉਹ ਦੇਖਿਆ ਜਾ ਰਿਹਾ। ਪਰ ਮੈਂ ਤੁਹਾਨੂੰ ਬੇਨਤੀ ਕਰਦਾ, ਜੇ ਤੁਸੀਂ ਕਿਸੇ ਦੀ ਹੈਲਪ ਕਰਨੀ ਹੈ ਨਾ, ਤੁਹਾਡੇ ਕੋਲ ਇੱਥੇ ਲੋੜਵੰਦ ਬਹੁਤ ਨੇ ਕੈਨੇਡਾ ਦੇ ਵਿੱਚ ਹੀ। ਜੇ ਫੇਰ ਵੀ ਤੁਹਾਡੀ ਮਨਸ਼ਾ ਹੋਵੇ ਕਿ ਅਸੀਂ ਕਿਸੇ ਦੀ ਹੈਲਪ ਕਰਨੀ ਹੈ, ਪੰਜਾਬ ਦੇ ਵਿੱਚ ਬਹੁਤ ਪਰਿਵਾਰ ਨੇ ਜਿਹੜੇ ਪਰਿਵਾਰਾਂ ਦੇ ਵਿੱਚ ਬੱਚੇ ਪੜ੍ਹਨਾ ਚਾਹੁੰਦੇ ਨੇ, ਪਰ ਉਹਨਾਂ ਦੇ ਕੋਲੇ ਬੱਚੇ ਪੜ੍ਹਾਉਣ ਵਾਸਤੇ ਉਹ ਸਮਰੱਥਾ ਨਹੀਂ ਹੈਗੀ। ਤੁਸੀਂ ਆਪ ਕੇਅਰ ਕਰ ਸਕਦੇ ਹੋ, ਕੰਟੈਕਟ ਸਿੱਧੇ ਤੌਰ 'ਤੇ ਆਪ ਕਰਕੇ ਉਹਨਾਂ ਦੀ ਹੈਲਪ ਕਰ ਸਕਦੇ ਹੋ। ਪਰ ਇਹਨਾਂ ਬੂਬਨਿਆਂ ਨੂੰ, ਜਿਹੜੇ ਸਿੱਖ ਕੌਮ ਦੇ ਨਾਂ 'ਤੇ ਨਰੈਣੂ ਮਹੰਤ ਬਣ ਕੇ ਉਗਰਾਹੀਆਂ ਕਰ ਕਰਕੇ ਵਿਹਲੇ ਰਹਿ ਕੇ ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਘੁੰਮਦੇ ਨੇ, ਇਹਨਾਂ ਤੋਂ ਆਪਣੇ ਆਪ ਨੂੰ ਬਚਾ ਲਓ। ਤੁਸੀਂ ਕਿਰਤ ਕਰਦੇ ਹੋ, ਸ਼ਿਫਟਾਂ ਲਾ ਲਾ ਕੇ, ਰਾਤਾਂ ਜਾਗ ਜਾਗ ਕੇ, ਤੇ ਇਹਨਾਂ ਨੂੰ ਪੈਸਾ ਦੇ ਕੇ ਕੋਈ ਰੱਬ ਦੇ ਘਰ ਵਿੱਚ ਤੁਹਾਡੀ ਮਾਇਆ ਨਹੀਂ ਜਾਣੀ। ਜਿਹੜਾ ਪਖੰਡ ਸੀ ਨਾ, ਕਰਮ ਧਰਮ ਪਖੰਡ ਜੋ ਦੀਸੈ, ਇਹ ਇਹ ਸਭ ਕੁਝ ਬਾਬੇ ਨਾਨਕ ਨੇ, ਸਾਡੇ ਗੁਰੂ ਸਾਹਿਬਾਨ ਨੇ ਤਿਨ ਜਮ ਜਾ ਗਾਤੀ ਲੂਟੈ, ਇਹ ਸ਼ਬਦਾਂ ਦੇ ਨਾਲ ਸੰਬੋਧਨ ਕੀਤਾ ਹੈ। ਇਹ ਮਤ ਭੁਲੇਖੇ ਵਿੱਚ ਰਹੀਓ ਕਿ ਅਸੀਂ ਇੱਥੇ ਦਾਨ ਪੁੰਨ ਕਰਕੇ ਦਰਗਾਹ ਦੇ ਵਿੱਚ ਸਾਡੇ ਲਈ ਕੋਈ ਉੱਥੇ ਮਹਿਲ ਬਣਿਆ ਹੋਊ, ਸੱਚਖੰਡ ਬਣਿਆ ਹੋਊ। ਇਹਨਾਂ ਨੇ ਕਥਾ ਕਹਾਣੀ ਗੱਪ ਸੁਣਾਏ ਹੋਏ ਆ। ਬਾਬਾ ਦੀਪ ਸਿੰਘ ਬਾਰੇ ਵੀ ਮੈਂ ਫੇਰ ਕਿਤੇ ਗੱਲ ਕਰੂੰ, ਅੱਜ ਮੇਰਾ ਵਿਸ਼ਾ ਨਹੀਂ, ਪਰ ਮੈਂ ਅੱਜ ਇਹ ਬੂਬਨਿਆਂ ਦੀ ਗੱਲ ਤਾਂ ਕੀਤੀ ਹੈ। ਇਹਨਾਂ ਨੇ ਪਹਿਲਾਂ ਚੰਡੀਗੜ੍ਹ ਵੀ ਗੁਰਦੁਆਰਾ ਬਣਾਇਆ ਹੋਇਆ, ਇਹਦਾ ਪਿਓ ਵੀ ਬਲਾਤਕਾਰੀ ਹੈ ਸਰੂਪ ਸਿੰਘ, ਤੇ ਇਹ ਵੀ ਬਲਾਤਕਾਰੀ ਹੈ। ਇਹਨਾਂ ਦੀ ਨੂੰਹ ਨੇ ਆਪਦੇ ਪਿਓ ਨੂੰ, ਆਪਦੇ ਸਹੁਰੇ ਨੂੰ, ਜਾਣੀ ਕਿ ਸਰੂਪ ਸਿੰਘ ਨੂੰ ਬਹੁਤ ਕੰਡ ਝਾੜ ਕੀਤੀ ਹੋਈ ਹੈ, ਲਾਈਵ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਇਹ ਉਹ ਠੱਗ ਨੇ। ਅਸੀਂ ਸੱਜਣ ਠੱਗ ਦੀ ਗੱਲ ਕਰਦੇ ਹਾਂ, ਉਹ ਤਾਂ ਇੱਕ ਸੀ। ਗੁਰੂ ਪਾਤਸ਼ਾਹ ਨੇ ਇੱਕੋ ਸ਼ਬਦ ਪੜ੍ਹਿਆ, ਉਹਨੂੰ ਸਮਝ ਆ ਗਈ ਤੇ ਉਹ ਮੰਨ ਗਏ। ਪਰ ਸਾਡੀ ਕੌਮ ਦੇ ਵੀ ਤਾਂ ਸੱਜਣ ਠੱਗ ਬਾਹਲੇ ਨੇ। ਹੁਣ ਤਾਂ ਬਾਬਾ ਨਾਨਕ ਵੀ ਜੇ ਕਿਤੇ ਮੁੜ ਕੇ ਆ ਜੇ, ਇਹਨਾਂ ਦੇ ਛਿੱਤਰ ਪੈਣੇ ਚੰਗੀ ਤਰ੍ਹਾਂ, ਕਿਉਂਕਿ ਜਿਹੜੀ ਪਾਵਨ ਬਾਣੀ ਪੜ੍ਹਨ ਵਾਸਤੇ, ਸੁਣਨ ਵਾਸਤੇ, ਵਿਚਾਰਨ ਵਾਸਤੇ, ਸਮਝਣ ਵਾਸਤੇ ਬਾਬੇ ਨਾਨਕ ਨੇ ਕਿਹਾ ਸੀ, ਉਹ ਤਾਂ ਇਹ ਸਮਝਦੇ ਨਹੀਂ। ਇਹਨਾਂ ਕੋਲੇ ਤਾਂ ਗੱਪ ਕਥਾ ਕਹਾਣੀਆਂ ਨੇ, ਜਿਵੇਂ ਲੋਕਾਂ ਨੂੰ ਲੁੱਟਿਆ ਜਾ ਸਕਦਾ ਹੈ ਇਮੋਸ਼ਨਲ ਕਰਕੇ ਲੋਕਾਂ ਨੂੰ, ਤੇ ਬਸ ਉੱਦਾਂ ਹੀ ਸੁਣਾਉਂਦੇ ਆ। ਹੁਣ ਮੈਂ ਤੁਹਾਨੂੰ ਬੇਨਤੀ ਕੀਤੀ ਹੈ, ਇਹ ਕੈਨੇਡਾ ਵਿੱਚ ਬਰੈਂਪਟਨ ਦੇ ਵਿੱਚ ਗੁਰਦੁਆਰਾ ਬਣਾਉਣਾ ਚਾਹੁੰਦੇ ਆ, ਫੜ ਕੇ ਛਿੱਤਰ ਫੇਰੋ, ਕੋਈ ਡਾਲਰ ਦੇਣ ਦੀ ਲੋੜ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।